ਸਤਿ ਸ਼੍ਰੀ ਅਕਾਲ ਜੀ, Pinda Gill ਡੇਅਰੀ ਫਾਰਮ ਬੂਈਆਂ ਵਾਲੇ ਤੇ ਤੁਹਾਡਾ ਸਵਾਗਤ ਆ। ਅੱਜ ਆਪਣੇ ਕੋਲ ਇੱਕ ਝੋਟੀ ਬਹੁਤ ਜ਼ਿਆਦਾ ਚੰਗੀ 20 ਕਿਲੋ ਦੁੱਧ ਵਾਲੀ ਆਈ ਆ। ਇਹ ਦੂਜਾ ਸੂਆ ਸੂਈ ਵੀ ਝੋਟੀ ਆ। ਇਹ ਪਰਸੋਂ ਰਾਤ ਦੀ ਸੂਈ ਵੀ ਆ। ਅੱਜ ਇਹਨੂੰ ਦੂਜਾ ਦਿਨ ਆ, ਬੌਲੇ ਤੋਂ ਖਾਲੀ ਕੀਤੀ ਵੀ ਆ। ਸ਼ਾਮ ਦਾ ਟਾਈਮ ਹੁਣ 4 ਵਜੇ ਦਾ ਪੂਰਾ। ਪਿਓਰ ਨੀਲੀ ਰਾਵੀ ਦੀ ਆ, ਵੱਡੀ ਬਹੁਤ ਜ਼ਿਆਦਾ। ਇੱਕ ਹਾਈਟ ਹੁੰਦੀ ਆ ਕੱਲੀ, ਇੱਕ ਨਾਲ ਲੰਬਾਈ ਵੀ ਇਹਦੀ ਬਹੁਤ ਜ਼ਿਆਦਾ ਤੇ ਮਗਰ ਕੱਟੀ ਆ। ਥਣ ਲੇਵਾ ਤਾਂ ਤੁਸੀਂ ਵੇਖੋਗੇ ਨਾ, ਇਹਦੀ ਆਪਣੇ ਕੋਲ ਗੱਭਣ ਦੀ ਵੀ ਵੀਡੀਓ ਹੈਗੀ ਆ, ਉਦੋਂ ਵੀ ਪੇਮੈਂਟ ਆਪਾਂ ਲਾਈ ਸੀ ਤੇ ਅੱਜ ਇਹ ਆਈ ਆ। ਤੇ ਇਹਦਾ ਬਹੁਤ ਜ਼ਿਆਦਾ ਵੱਡਾ ਕੱਦ ਆ, ਸੋਹਣੀ ਝੋਟੀ ਆ। ਆਉਂਦੀ ਨੇ ਕਰਮ ਵਾਲੀ ਨੇ ਜੀ ਜੂ ਲਾ ਲਿਆ, ਪੱਠਾ ਡੱਕਾ ਖਾਈ ਜਾਂਦੀ ਆ। ਬੌਲਾ ਜਾਣੀ ਦੀ ਚਲੋ ਵਪਾਰ ਦੇ ਵਿੱਚ ਅਸੀਂ ਧਾਰਾਂ ਧੂਰਾਂ ਮਾਰ ਕੇ ਲੈ ਆਉਣੇ ਆ, ਪਰ 14 ਕਿਲੋ ਉਹਨਾਂ ਨੇ ਦੱਸਿਆ, 13 ਤਾਂ ਤੁਸੀਂ ਮੰਨੋ ਤੇ ਮੇਰੇ ਹਿਸਾਬ ਨਾਲ 20 ਕਿਲੋ ਵਾਲੀ ਹੈਗੀ ਆ ਜੇ ਇੰਨਾ ਬੌਲਾ ਹੋਵੇ। ਬਾਕੀ ਹੁਣ ਚਵਾਈ ਤੋਂ ਪਤਾ ਲੱਗ ਜੂਗਾ। ਬਾਕੀ ਹਾਈਟ, ਲੈਂਥ, ਕੱਦ, ਸਿੰਗ, ਬੱਗੀ ਮੋਸ਼ਾ, ਪੈਰ ਆ ਤੇ ਇੱਕ ਮਗਰ ਕੱਟੀ ਆ। ਇਹਦਾ ਬਹੁਤ ਵਾਧਾ। ਆਹ ਤੁਸੀਂ ਵੇਖੋ ਇਹਦਾ ਥਣ ਲੇਵਾ ਵੀ ਬਹੁਤ ਜ਼ਿਆਦਾ ਥਣ ਲੇਵੇ ਵਾਲੀ ਝੋਟੀ ਆ, ਜਿਵੇਂ ਆਪਾਂ ਕਹਿ ਸਕਦੇ ਪੰਡ ਲੇਵੇ ਦੀ ਵਾਲੀ। ਆਹ ਵੇਖੋ ਤੁਸੀਂ, ਮਗਰ ਵੇਖੋ ਤੁਸੀਂ ਉੱਤੇ, ਤੇ ਨਾਲੇ ਅਜੇ ਜਮਾਂ ਤਾਜ਼ੀ ਸੂਈ ਆ। ਬਹੁਤ ਜ਼ਿਆਦਾ ਸੋਹਣੀ ਝੋਟੀ ਆ। ਆਹ ਵੇਖੋ ਤੁਸੀਂ, ਚਾਰੇ ਥਣ ਕੱਲੇ ਕੱਲੇ, ਨਾ ਕੋਈ ਵੱਡਾ ਨਾ ਕੋਈ ਛੋਟਾ, ਓਨਾ ਹੀ ਗਾਂਹ ਨੂੰ ਓਨਾ ਹੀ ਪਛਾਂ ਨੂੰ। ਲੇਵਾ ਬਹੁਤ ਜ਼ਿਆਦਾ ਚੰਗਾ ਝੋਟੀ ਦਾ। ਹਾਏ ਹਾਏ, ਆਹ ਤੁਸੀਂ ਵੇਖੋ ਲੇਵਾ। ਇਹੋ ਜਿਹਾ ਜਾਨਵਰ ਕਿਤੇ ਕਿਤੇ ਹੀ ਆਉਂਦਾ। ਸਟੇਟਸ ਤੋਂ ਪਹਿਲਾਂ ਹੀ ਅੱਜ ਮੈਂ ਵੀਡੀਓ ਬਣਾਉਣ ਲੱਗਾ ਵੀ ਸਟੇਟਸ ਬਣਾਇਆ, ਚਲੋ ਜਾਨਵਰ ਸੇਲ ਹੋ ਜਾਂਦੇ ਆ। ਟੌਪਰ ਝੋਟੀ ਆ, ਟੌਪਰ। ਆਹ ਵੀ ਵੇਖੋ ਲੇਵਾ, ਬਾ ਕਮਾਲ ਲੇਵਾ ਗਾਂਹ ਪਛਾਂ ਵਾਲਾ। ਪਿੰਡ ਆਪਣਾ ਬੂਈਆਂ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਤਲਵੰਡੀ ਭਾਈ ਜੀਰਾ ਤੇ ਮੁੱਦਕੀ ਤੋਂ ਕੋਲ ਆਪਣਾ। ਟੌਪਰ ਝੋਟੀ ਆ, ਟੌਪਰ। ਬਹੁਤ ਵੱਡੀ, ਬਹੁਤ ਸੋਹਣੀ ਝੋਟੀ। ਆਹ ਵੀ ਵੇਖੋ ਲੇਵਾ, ਗਾਂਹ ਪਛਾਂ ਹੁੰਦੀ ਹੈ। ਜਾਨਵਰ ਆਪਣੇ ਕੋਲ ਹੋਰ ਵੀ ਆ ਤਿੰਨ ਸੂਏ ਸਵਾਏ, ਪਰ ਇਹ ਸਭ ਤੋਂ ਚੰਗੀ ਝੋਟੀ।